ਹਾਂਜੀ, ਕੀ ਹਾਲ ਚਾਲ ਨੇ ਸਾਰਿਆਂ ਦੇ? ਹਾਂਜੀ, ਅੱਜ ਚੱਲੇ ਆਪਾਂ ਚਿੱਟ ਕੱਪੜੀਆ ਸਮਾਧ, ਪਿੰਡ ਕਿਲਾ ਭਰੀਆਂ, ਜ਼ਿਲ੍ਹਾ ਸੰਗਰੂਰ। ਅੱਜ ਦਾ ਬਲੌਗ ਹੈਗਾ ਚਿੱਟ ਕੱਪੜੀਆ ਸਮਾਧ। ਹਾਂਜੀ, ਸੋ ਸਾਈਕਲ ਤੇ ਜਾ ਰਹੇ ਹੈਗੇ ਚਿੱਟ ਕੱਪੜੀਆ ਸਮਾਧ ਤੇ। ਸੋ ਦਿਨ ਵੀ ਛਿਪ ਚੁੱਕਿਆ ਹੈਗਾ, ਦਿਨ ਵੀ ਛਿਪ ਚੁੱਕਿਆ ਹੈਗਾ। ਮੈਂ ਇੱਧਰ ਕੰਮ ਤੇ ਲੱਗਿਆ ਹੋਇਆ ਸੀ, ਸ਼ਾਰਟਕਟ ਰਸਤਾ ਲੈ ਕੇ ਗਿਆ ਗਾ। ਤੇ ਬਾਕੀ ਆਪਣੇ ਬਲੌਗ ਦੇਖਦੇ ਰਹੋ। ਸੋ ਘੈਂਟ ਲੱਗੇ, ਵਧੀਆ ਲੱਗੇ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਦਿਆ ਕਰਿਓ। ਆਪਾਂ ਸਿਰਫ ਇਹ ਬਲੌਗ ਇੰਟਰਟੇਨਮੈਂਟ ਵਾਸਤੇ ਨਹੀਂ ਬਣਾਉਂਦੇ, ਪਰ ਫੇਮ ਲਈ ਨਹੀਂ ਬਣਾਉਂਦੇ ਹੈਗੇ। ਇਹ ਬਣਾਉਣੇ ਆਪਾਂ ਬਸ ਸਿਰਫ ਗੁਰੂ ਦੇ ਲੜ ਲੱਗਣ ਲਈ। ਹਾਂਜੀ, ਸੋ ਆਪਾਂ ਲਵੇ ਲੱਗਣ ਵਾਲੇ ਆਂਗੇ ਤੇ ਨਿਸ਼ਾਨ ਸਾਹਿਬ ਦਿਖਣ ਲੱਗ ਗਿਆ, ਗੁਰਬਾਣੀ ਦੀ ਆਵਾਜ਼ ਸੁਣਨ ਲੱਗ ਗਈ। ਉਹ ਦੇਖੋ ਨਿਸ਼ਾਨ ਸਾਹਿਬ, ਉਹ ਦੇਖੋ ਨਿਸ਼ਾਨ ਸਾਹਿਬ ਦਿਖਣ ਲੱਗ ਗਿਆ ਜੀ। ਤੋ ਦੇਖੋ ਇੰਨੀ ਛੋਟੀ ਪਟਰੀ ਆਂਦੀ ਆ, ਆਪਾਂ ਜਿਹੜੀ ਚੌੜੀ ਪਟਰੀ ਆ ਉਹ ਕੱਢਿਆ ਏ ਹੋਰ ਹੈਗੀ। ਨਿਸ਼ਾਨ ਸਾਹਿਬ ਦੇ ਇੱਕ ਗੁਰਦੁਆਰਾ ਨੇੜੇ ਲੱਗ ਗਿਆ ਜੀ, ਨਿਸ਼ਾਨ ਸਾਹਿਬ ਦਿਖਣ ਲੱਗ ਗਈ। ਸੋ ਆਪਾਂ ਹੁਣ ਚੱਲਦੇ ਆਂਗੇ। ਦੇਖੋ ਪਹੁੰਚਣ ਵਾਲੇ ਆਂਗੇ ਆਪਾਂ ਜੀ। ਟੀ ਨਾਲ ਰਾਮ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਪਹੁੰਚ ਚੁੱਕੇ ਆਂਗੇ, ਹੁਣ ਅੰਦਰ ਚੱਲਦੇ ਆਂਗੇ। ਅਰਦਾਸ ਹੋਣ ਲੱਗ ਰਹੀ ਹੈਗੀ। ਦੇਖੋ ਦਿਨ ਵੀ ਛਿਪ ਚੁੱਕਿਆ ਹੈਗਾ। ਤੇ ਹੁਣ ਆਪਾਂ ਇਹ ਬੈਕ ਸਾਈਡ ਆ ਗਈ, ਚਿੱਟ ਕੱਪੜੀਆ ਸਮਾਧ ਦੀ ਬੈਕ ਸਾਈਡ ਤੇ ਖੜੇ ਆਂਗੇ ਆਪਾਂ। ਬੈਕ ਸਾਈਡ ਤੋਂ ਆਏ ਆਂਗੇ, ਤੁਹਾਨੂੰ ਫਰੰਟ ਵੀ ਦਿਖਾ ਦਾਂਗੇ।
ਵਾਹਿਗੁਰੂ ਸਤਨਾਮ ਸ੍ਰੀ ਵਾਹਿਗੁਰੂ। ਸੋ ਹਾਂਜੀ, ਅਸੀਂ ਪਹੁੰਚ ਚੁੱਕੇ ਹਾਂ ਗੁਰਦੁਆਰਾ ਸਾਹਿਬ ਦੇ ਅੰਦਰ ਚਿੱਟ ਕੱਪੜੀਆ ਸਮਾਧ ਤੇ। ਹਾਂਜੀ, ਸੋ ਪਹੁੰਚ ਚੁੱਕੇ ਹਾਂਗੇ ਆਪਾਂ ਚਿੱਟ ਕੱਪੜੀਆ ਸਮਾਧ ਤੇ। ਆ ਆਪਣਾ ਸਾਈਕਲ ਲਾਤਾ। ਸੋ ਆਹ ਦੇਖੋ, ਲੰਗਰ ਹਾਲ ਕਿੰਨਾ ਸੋਹਣਾ ਬਣਾ ਰੱਖਿਆ ਹੈਗਾ ਜੀ। ਦੇਖੋ ਨਿਸ਼ਾਨ ਸਾਹਿਬ ਚਿੱਟ ਕੱਪੜੀਆ ਸਮਾਧ ਦਾ। ਟਰੈਕਟਰ ਖੜੇ ਨੇ ਜੀ। ਸੋ ਮੱਥਾ ਟੇਕਣ ਜਾਂਦੇ ਆ ਚਿੱਟ ਕੱਪੜੀਆ ਸਮਾਧ ਦੇ ਅੰਦਰ। ਵਾਹਿਗੁਰੂ ਸ਼੍ਰੀ ਵਾਹਿਗੁਰੂ। ਗੁਰਦੁਆਰਾ ਸਾਹਿਬ ਦੀ ਵੀਡੀਓ ਆ। ਵਾਹਿਗੁਰੂ ਸਤਨਾਮ ਸ੍ਰੀ ਵਾਹਿਗੁਰੂ। ਸੋ ਸ੍ਰੀ ਚਿੱਟ ਕੱਪੜੀਆ ਸਮਾਧ। ਵਾਹਿਗੁਰੂ ਸਤਨਾਮ ਸ੍ਰੀ ਵਾਹਿਗੁਰੂ। ਮਿਹਰ ਕਰੀਂ ਮਾਲਕਾ ਸੱਚਿਆ ਪਾਤਸ਼ਾਹ, ਸਿੱਖ ਰਾਜ ਆ ਜੇ। ਵਾਹਿਗੁਰੂ ਸਤਨਾਮ ਸ੍ਰੀ ਵਾਹਿਗੁਰੂ। ਸੋ ਆਪਾਂ ਨੇ ਮੱਥਾ ਟੇਕ ਲਿਆ। ਸੋ ਬੇਰੀ ਤੇ ਜਾਂਦੇ ਆ ਮੱਥਾ ਟੇਕਣ। ਸੋ ਵਾਹਿਗੁਰੂ ਸਤਨਾਮ ਸ੍ਰੀ ਵਾਹਿਗੁਰੂ। ਵਾਹਿਗੁਰੂ ਸਤਨਾਮ ਸ੍ਰੀ ਵਾਹਿਗੁਰੂ। ਮਿਹਰ ਕਰੀਂ ਮਾਲਕਾ ਸੱਚੇ ਪਾਤਸ਼ਾਹ। ਸੋ ਚਿੱਟ ਕੱਪੜੀਆ ਸਮਾਧ ਤੇ ਆਇਆ ਕਰੋ, ਬਹੁਤ ਦੁੱਖ ਦੂਰ ਹੁੰਦੇ ਨੇ। ਵਾਹਿਗੁਰੂ। ਜੈਕਾਰਾ ਗੱਜਾਵੇ, ਨਿਹਾਲ ਹੋ ਜਾਵੇ, ਦਸਵੇਂ ਪਿਤਾ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ। ਵਾਹਿਗੁਰੂ, ਵਾਹਿਗੁਰੂ ਸਤਨਾਮ ਸ੍ਰੀ ਵਾਹਿਗੁਰੂ।
ਵਾਹਿਗੁਰੂ। ਨਿਸ਼ਾਨ ਸਾਹਿਬ ਤੇ ਮੱਥਾ ਟੇਕ ਲੈਣ। ਵਾਹਿਗੁਰੂ ਸਤਿਨਾਮ ਵਾਹਿਗੁਰੂ। ਮਿਹਰ ਕਰੀਂ ਮਾਲਕਾ, ਸੱਚਿਆ ਪਾਤਸ਼ਾਹ, ਝੂਲਦੇ ਹੀ ਰਹਿਣ ਨਿਸ਼ਾਨ ਕੇਸਰੀ। ਵਾਹਿਗੁਰੂ। ਸੋ ਚਿੱਟ ਕੱਪੜੀਆ ਸਮਾਧ। ਸੋ ਆਇਆ ਕਰੋ, ਮੱਥਾ ਟੇਕਿਆ ਕਰੋ, ਸਾਰੇ ਦੁੱਖ ਦੂਰ ਹੁੰਦੇ ਨੇ। ਗੁਰੂ ਘਰ ਆ ਕੇ ਅੰਮ੍ਰਿਤ ਵੇਲੇ ਉੱਠ ਕੇ ਗੁਰੂ ਘਰ ਜਾਇਆ ਕਰੋ। ਵਾਹਿਗੁਰੂ। ਮਿਹਰ ਕਰੀਂ ਮਾਲਕਾ ਸੱਚੇ ਪਾਤਸ਼ਾਹ, ਸਿੱਖ ਰਾਜ ਆ ਜੇ ਛੇਤੀ ਤੋਂ ਛੇਤੀ, ਜਿੰਨਾ ਚਿਰ ਤੱਕ ਮੈਂ ਮਰਦਾ ਨਹੀਂ ਹੈਗਾ। ਵਾਹਿਗੁਰੂ। ਹਨਾ ਬਾਬਾ, ਸਿੱਖ ਰਾਜ ਆ ਜੇ ਛੇਤੀ ਤੋਂ ਛੇਤੀ, ਖਾਲਸੇ ਦਾ ਰਾਜ।
ਹਾਂ।
ਜਿੰਨਾ ਚਿਰ ਮਰਦੇ ਨਹੀਂ ਹੈਗੇ, ਨਹੀਂ ਓਨਾ ਚਿਰ ਪਛਤਾਵਾ ਲੱਗਿਆ ਰਹੂਗਾ ਵੀ ਸਿੱਖ ਰਾਜ ਨਹੀਂ ਆਇਆ। ਸੋ ਹਨਾ ਬਾਬਾ, ਛੇਤੀ ਤੋਂ ਛੇਤੀ ਸਿੱਖ ਰਾਜ ਆ ਜੇ। ਸੋ ਹੁਣ ਚੱਲੇ ਹਾਂ ਆਪਾਂ ਆਪਣੇ ਘਰੇ। ਵਾਹਿਗੁਰੂ ਸਤਿਨਾਮ ਸ੍ਰੀ ਵਾਹਿਗੁਰੂ। ਐਂ ਹੀ ਝੂਲਦੇ ਰਹਿਣ ਨਿਸ਼ਾਨ ਕੇਸਰੀ ਖਾਲਸੇ ਦੇ। ਸੋ ਸਾਈਕਲ ਆਪਣਾ ਕਿੱਥੇ ਖੜਾ ਸੀ? ਹੁਣ ਚੱਲੇ ਹਾਂ ਆਪਾਂ, ਹੋ ਖੜਾ ਆਪਣਾ ਸਾਈਕਲ। ਵਾਹਿਗੁਰੂ ਸਤਿਨਾਮ। ਸੋ ਆਹ ਖੜੀ ਆ ਆਪਣੀ ਗੱਡੀ। ਸੋ ਹੁਣ ਆਪਾਂ ਚੱਲਦੇ ਹਾਂ ਪਿੰਡ ਨੂੰ। ਵਾਹਿਗੁਰੂ ਸਤਿਨਾਮ। ਮਿਹਰ ਕਰੀਂ ਮਾਲਕਾ ਸੱਚਾ ਪਾਤਸ਼ਾਹ, ਮਿਹਰ ਭਰਿਆ ਹੱਥ ਰੱਖੀਂ। ਸੋ ਸੂਰਜ ਵੀ ਛਿਪ ਗਿਆ, ਚੰਦ ਵੀ ਚੜ੍ਹ ਰਿਹਾ ਹੈਗਾ। ਸੋ ਹੁਣ ਚੱਲੇ ਹਾਂ ਆਪਾਂ ਆਪਣੇ ਘਰਾਂ ਨੂੰ। ਠੰਡੀ ਠੰਡੀ ਹਵਾ ਚੱਲ ਰਹੀ ਆ। ਮਾਲਕਾ, ਹਾਂਜੀ, ਸੋ ਤੁਹਾਨੇ ਆਪਣਾ ਬਲੌਗ ਦੇਖ ਹੀ ਲਿੱਤਾ। ਸੋ ਹੁਣ ਆਪਾਂ ਚੱਲੇ ਆਂ ਆਪਣੇ ਘਰ ਨੂੰ ਤੇ ਘਰੇ ਜਾ ਕੇ ਆਰਾਮ ਕਰਕੇ ਫਿਰ ਆਪਾਂ ਕੱਲ੍ਹ ਤੋਂ ਚੱਲਾਂਗੇ ਕੰਮ ਤੇ। ਕੰਮ ਦੇ ਮੈਂ ਬਲੌਗ ਤਾਂ ਨਹੀਂ ਪਾਉਂਦਾ ਹੁੰਦਾ ਵੀ ਕੰਮ ਤੇ ਘਰੇ ਕਿਸੇ ਦੇ ਘਰੇ ਔਖਾ ਬਹੁਤ ਹੋ ਜਾਂਦਾ ਬਲੌਗ ਪਾਉਣੇ। ਬਲੌਗ ਮੈਂ ਤਾਂ ਕੰਮ ਤੇ ਤਾਂ ਨਹੀਂ ਪਾਉਂਦਾ। ਸੋ ਹੋਰ ਕੋਈ ਚੱਕਰ ਨਹੀਂ, ਬਲੌਗ ਪਾ ਵੀ ਦਿਆ ਕਰਾਂ। ਮੈਂ ਗੁਰਦੁਆਰਾ ਸਾਹਿਬ ਦੇ ਜਿਹੜੀ ਚੀਜ਼ ਮਨ ਨੂੰ ਲੱਗਦੀ ਹੈ, ਉਹਦੇ ਬਲੌਗ ਮੈਂ ਪਾ ਦਿੰਦਾ ਗਾ। ਜਿਵੇਂ ਗੁਰੂ ਘਰ ਲਵੇ ਸੀਗਾ, ਮੈਂ ਚਲੋ ਸੋਚਿਆ ਨਾਲੇ ਮੱਥਾ ਟੇਕ ਜੂੰਗਾ, ਨਾਲੇ ਬਲੌਗ ਬਣਾ ਲੂੰਗਾ। ਤੇ ਹੋਰ ਆਪਾਂ ਚੱਲੇ ਹਾਂ ਹੁਣ ਘਰਾਂ ਨੂੰ ਜੀ। ਸੋ ਸੂਰਜ ਪਿੱਛੇ ਦੇਖ ਹੀ ਰਹੇ ਹੋਗੇ, ਚੰਦ ਚੜ੍ਹ ਗਿਆ। ਸੋ ਗੱਡੀ ਦੇਖੋ ਜਾਂਦੀ ਆ ਛਲਾਂਗਾਂ ਮਾਰਦੀ, ਤੇ ਮੱਕੀ ਦੇਖੋ ਕਿੰਨੀ ਹੋ ਰਹੀ ਆ। ਸੇ ਜਿੰਨੀ ਵੀ ਸੇਵਾ ਵੱਧ ਤੋਂ ਵੱਧ ਹੋ ਸਕਦੀ ਆ, ਗੁਰੂ ਘਰ ਜਾ ਕੇ ਸੇਵਾ ਨਿਭਾਇਆ ਕਰੋ, ਸੇਵਾ ਕਰਿਆ ਕਰੋ। ਆਪਾਂ ਨੇ ਇੱਥੋਂ ਕੁਝ ਨਹੀਂ ਖੱਟ ਕੇ ਲੈ ਕੇ ਜਾਣਾ। ਜਿੰਨੀ ਸੇਵਾ ਕਰੋਗੇ ਸਿਹਤ ਲਈ ਠੀਕ ਆ। ਜ਼ਿਆਦਾ ਤੋਂ ਜ਼ਿਆਦਾ ਨਸ਼ੇ ਛੱਡੋ, ਨਸ਼ੇ ਛਡਵਾਓ। ਤੇ ਪੰਜਾਬ ਦੀ ਜਿੱਥੇ ਹੱਕ ਦੀ ਗੱਲ ਹੁੰਦੀ ਆ ਪੰਜਾਬ ਦੇ, ਉੱਥੇ ਖੜ੍ਹਨਾ ਵੀ ਪਊ ਆਪਾਂ ਨੂੰ, ਪੰਜਾਬੀਆਂ ਨੂੰ। ਸੋ ਸਾਰੇ ਪੰਜਾਬ ਦੀ ਹੱਕ ਦੀ ਗੱਲ ਕਰਿਆ ਕਰੋ ਮੁੰਡਿਓ, ਇਕੱਲੇ ਪੱਗਾਂ ਵਾਲਿਆਂ ਨੂੰ ਵੀ ਨਹੀਂ, ਜਿਹੜੇ ਰੋਡੇ ਨੇ ਉਹ ਸਿਰ ਤੇ ਦਸਤਾਰਾਂ ਸਜਾ ਲਓ। ਸੋ ਨਸ਼ੇ ਤੋਂ ਛੁਟਕਾਰਾ ਪਾਓ। ਤੇ ਆਪਾਂ ਇਹੀ ਕਹਿੰਦੇ ਹਾਂ, ਆਪਾਂ ਸਿੱਖ ਰਾਜ ਛੇਤੀ ਤੋਂ ਛੇਤੀ ਆ ਜੇ। ਮਾਲਕ ਅੱਗੇ, ਸੱਚੇ ਪਾਤਸ਼ਾਹ ਅੱਗੇ ਇਹੀ ਅਰਦਾਸ ਆ ਕਿ ਰਾਜ ਖਾਲਸੇ ਦਾ ਆਵੇ। ਆਪਾਂ ਅਰਦਾਸ 'ਚ ਤਾਂ ਸੁਣ ਕੇ ਨਸ਼ਾ ਛੱਡੋ, ਨਸ਼ਾ ਛਡਵਾਓ ਤੇ ਭਾਈ ਅੰਮ੍ਰਿਤਪਾਲ ਨੂੰ ਵੀ ਰਿਹਾ ਕਰਵਾਉਣਾ ਆਪਾਂ ਨੇ। ਤੇ ਬਾਕੀ ਮਾਲਕ ਦੀ ਮਿਹਰ ਆ ਗਈ, ਮਿਹਰ ਹੀ ਰੱਖੂਗਾ। ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ। ਮਿਹਰ ਕਰੀਂ ਮਾਲਕਾ ਸੱਚਾ ਪਾਤਸ਼ਾਹ। ਸੋ ਤੁਸੀਂ ਦੇਖ ਹੀ ਰਹੇ ਹੋ। ਸੋ ਆਹ ਲਾਈਟਾਂ ਲਾਉਣੀਆਂ ਭੁੱਲ ਗਏ, ਚਲੋ ਲਾਈਟਾਂ ਤਾਂ ਬਾਅਦ ਚ ਲਾ ਦੇਣਗੇ, ਉੱਥੇ ਸੇਵਾਦਾਰ ਹੈਗੇ ਨੇ।
ਸੁਨਾਮ ਕੰਨੀ ਆਉਣਾ, ਸੁਨਾਮ ਸੇਰੋਂ ਕੰਨੀਓਂ ਆਹ ਚਿੱਟ ਕੱਪੜੀਆ ਸਮਾਧ ਦਾ ਰਸਤਾ ਦੱਸਿਆ ਹੋਇਆ। ਤੇ ਆਹ ਦੇਖੋ, ਹਨੇਰਾ ਬਹੁਤ ਹੋ ਗਿਆ, ਫੋਟੋ ਸਾਫ਼ ਨਹੀਂ ਆ ਰਹੀ। ਤੇ ਮਾਲਕ ਮਿਹਰ ਕਰੇ, ਸੱਚਾ ਪਾਤਸ਼ਾਹ, ਛੇਤੀ ਤੋਂ ਛੇਤੀ ਸਿੱਖ ਰਾਜ ਆ ਜੇ। ਹਨੇਰਾ ਬਹੁਤ ਹੋ ਰਿਹਾ, ਹੁਣ ਆਪਾਂ ਚੱਲਦੇ ਹਾਂ। ਉਹ ਦੇਖੋ, ਇੱਧਰ ਤਾਂ ਹਲੇ ਚੰਦ ਵੀ ਦਿਖ ਰਿਹਾ ਹੋਊ ਤੁਹਾਨੂੰ। ਸੋ ਹੁਣ ਚੱਲਦੇ ਹਾਂ ਆਪਾਂ ਘਰੇ। ਸੋ ਇੱਧਰ ਸੇਰੋਂ ਗਾ ਤੇ ਇੱਧਰ ਸਮਾਧ ਆ ਗਈ, ਇੱਧਰ ਕਿਲਾ ਭਰੀਆਂ ਪਿੰਡ ਆਗਾ। ਆਪਾਂ ਨੇ ਹੁਣ ਗੱਡੀ ਖਿੱਚਤੀ ਪਿੰਡ ਕਿਲਾ ਭਰੀਆਂ ਨੂੰ। ਮੱਛਰ ਬਹੁਤ ਮੂੰਹ 'ਚ ਪੈ ਰਿਹਾ ਗਾ, ਅੱਖਾਂ 'ਚ ਪੈਂਦਾ। ਸੋ ਬੋਲਣਾ ਬਹੁਤ ਔਖਾ ਹੋ ਰਿਹਾ ਗਾ ਤੇ ਬਲਰ ਕਿੰਨਾ ਖਰਾਬ ਹੋ ਰਿਹਾ। ਸੋ ਸਮਾਧ ਪਿੱਛੇ ਰਹਿ ਗਈ। ਹਾਂ, ਪਿੰਡ ਨੂੰ ਪਿੱਛੇ ਸਾਡੇ ਭਰਾ ਆ ਰਹੇ ਨੇਗੇ, ਮੱਕੀ ਵੱਢੀ ਆ ਉਹਨਾਂ ਨੇ। ਲਾਈਟ ਦੇਖੋ ਪੈਂਦੀ ਹੋਊਗੀ ਤੁਹਾਡੇ। ਸੋ ਗੁਰੂ ਘਰ ਜਾਇਆ ਕਰੋ ਸਵੇਰੇ ਉੱਠ ਕੇ ਅੰਮ੍ਰਿਤ ਵੇਲੇ। ਸੋ ਹੁਣ ਸ਼ਾਮ ਬਹੁਤ ਹੋ ਗਈ। ਸੋ ਹੁਣ ਆਪਣਾ ਧੁੰਦਲਾ ਦਿਖਣ ਲੱਗ ਗਿਆ, ਮੱਛਰ ਬਹੁਤ ਆਉਂਦਾ, ਫੋਟੋ ਸਾਫ਼ ਨਹੀਂ ਆ ਰਹੀ। ਚੁੱਕਿਆ ਪਿੰਡ। ਸਕੂਲ ਆ ਚੁੱਕਿਆ ਗਾ, ਨਿਸ਼ਾਨ ਸਾਹਿਬ। ਇੱਧਰ ਸਿੱਧਾ ਜਾ ਕੇ ਲੌਂਗੋਵਾਲ ਆਉਂਦਾ, ਉੱਭਾ ਵਾਲਾ, ਦੁੱਗਾ। ਆਹ ਸਕੂਲ ਆ ਕੇ ਚੁੱਕਿਆ। ਗੁਰਦੁਆਰਾ ਸਾਹਿਬ, ਇਹ ਗੁਰਦੁਆਰੇ ਲਵੇ ਸਾਡਾ ਘਰ ਆਗਾ। ਤੇ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ। ਸੋ ਇੱਧਰ ਹੈਗਾ ਵਿਹੜਾ, ਇੱਧਰ ਹੈਗਾ ਸਾਡਾ ਪਿੰਡ ਤੇ ਆਹ ਨਿੰਮ ਆ ਗਏ ਪਿੰਡ ਦੇ।
ਆ ਮੇਰਾ ਤਾਇਆ ਗਾ। ਸੋ ਆ ਨਿੰਮ ਆ ਸਾਡੀ। ਸੋ ਇੱਧਰ ਨਮੋਲ ਪੈਂਦਾ ਗਾ, ਇੱਧਰੋਂ ਆਏ ਆਂਗੇ। ਸੋ ਉਹ ਗੁਰਦੁਆਰਾ ਸਾਹਿਬ, ਚੰਦ ਚੜ੍ਹਿਆ ਪਿਆ, ਹਨੇਰਾ ਹੋ ਚੁੱਕਿਆ ਗਾ। ਉਹ ਜਵਾਕ ਜਿਹਾ ਫਿਰਦਾ ਸਾਡੇ ਦਾ।
ਆ ਗਿਆ।
ਹੈਂ?
ਆ ਗਿਆ।
ਹਾਂ।
ਉਹ
ਅਸੀਂ ਘਰੇ ਤੇ ਆ ਭਾਈ ਮੇਰਾ ਕੁਰਕੁਰੇ ਲਈ ਫਿਰਦਾ ਸੀ। ਮੈਂ ਗੁਰਦੁਆਰਾ ਸਾਹਿਬ ਤੋਂ ਭੋਗ ਲੈ ਕੇ ਆਇਆ ਸੀ ਪਤਾਸਿਆਂ ਦਾ, ਤੇ ਮੈਂ ਕਿਹਾ ਪਹਿਲਾਂ ਇੱਕ ਪਤਾਸਾ ਮੈਂ ਖਾ ਲਿਆ ਸੀਗਾ। ਆਹ ਦੇਖੋ, ਇੱਕ ਮੈਂ ਖਾ ਲਿਆ ਸੀਗਾ ਤੇ ਇੱਕ ਚੱਲ ਮੈਂ ਇਹਨੂੰ ਦੇ ਦਿੰਦਾ, ਇਹ ਤੋਂ ਮੈਂ ਕੁਰਕੁਰੇ ਲੈ ਲੈਂਦਾ ਗਾ। ਸੋ ਦੇਖੋ, ਸੋ ਆਹ ਸੀਗਾ। ਲੈ ਚੀਜੀ ਦੇ ਪਹਿਲਾਂ ਵੀਰੇ ਨੂੰ। ਚੀਜੀ ਨਹੀਂ ਦਿੰਦਾ? ਖੜ੍ਹ ਜਾ, ਮੈਂ ਆਪੇ ਲੂੰ, ਆਪੇ ਲੂੰ। ਲੈ ਆ ਲੈ ਲੈ। ਸੋ ਦੇਖੋ, ਐਂ ਭਾਈਆਂ ਦਾ ਪਿਆਰ ਹੁੰਦਾ ਗਾ। ਉੱਪਰ ਚੱਕੀ ਮੂੰਹ। ਮੇਰਾ ਨਾਂ ਕੀ ਆ?
ਬੰਟੂ।
ਬੰਟੂ। ਤੇਰਾ ਨਾਂ?
ਅਭੀ।
ਪਹਿਲਾਂ ਖਾ ਤਾਂ ਲੈ, ਸੋਚ ਕੇ ਕੀ ਲੋੜ ਆ। ਇਹਦਾ ਨਾਂ ਹੈਗਾ ਅਭਿਜੀਤ ਸਿੰਘ। ਅਭਿਜੀਤ ਇਹਦਾ ਨਾਂ ਤੇ ਆਪਣਾ ਛੋਟਾ ਭਰਾ ਇਹ। ਦੱਸ, ਕੋਈ ਗੱਲ ਸੁਣਾ। ਤੂੰ ਵੀ ਗੁਰਦੁਆਰਾ ਸਾਹਿਬ ਜਾਇਆ ਕਰ ਉੱਠ ਕੇ, ਚੰਗਾ? ਤਾਂਹ ਮੂੰਹ ਚੱਕੀ। ਤੂੰ ਵੀ ਗੁਰਦੁਆਰਾ ਸਾਹਿਬ ਜਾਇਆ ਕਰ ਉੱਠ ਕੇ, ਚੰਗਾ? ਸੋ ਆ ਮੇਰਾ ਭਾਈ ਸੀਗਾ। ਹੈਲੋ ਕਰ ਚੰਗਾ। ਪੁੱਠੇ ਹੱਥ ਨਾਲ ਕਰੀ ਜਾਂਦਾ, ਇੱਧਰਲੇ ਨਾਲ। ਹਾਂ। ਸੋ ਭਾਈਆਂ ਦਾ ਪਿਆਰ ਆ ਸਾਰਿਆਂ ਦਾ ਐਂ ਬਣਿਆ, ਸਾਰੇ ਭਾਈਆਂ ਭੈਣਾਂ ਦਾ ਪਿਆਰ ਐਂ ਬਣਿਆ ਰਹੇ ਬਈ। ਜੀ, ਅੱਜ ਦਾ ਬਲੌਗ ਇੱਥੇ ਸਮਾਪਤ ਹੁੰਦਾ ਗਾ। ਸੋ ਸਾਰਿਆਂ ਨੂੰ ਪਿਆਰ ਭਰ ਕੇ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।